ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਸਾਡੇ ਕਨਵੀਨਰ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ, ਕਿਉਂਕਿ ਦੋ ਸਾਲ ਦੇ ਵਿੱਚ ਜਿਹੜਾ ਸਾਡੀ ਪਾਰਟੀ ਨੇ ਕੰਮ ਕੀਤਾ, ਆਮ ਆਦਮੀ ਪਾਰਟੀ ਨੇ, ਉਹ ਬਹੁਤ ਸ਼ਲਾਘਾਯੋਗ ਹੈ। ਜਿਹੜੀਆਂ ਦੂਜੀਆਂ ਸਰਕਾਰਾਂ ਬਣੀਆਂ, ਚਾਹੇ ਅਕਾਲੀ ਦਲ ਦੀ ਸਰਕਾਰ ਬਣੀ, ਚਾਹੇ ਕਾਂਗਰਸ ਦੀ ਬਣੀ, ਉਹ ਪੰਜਾਹ ਸੱਠ ਸਾਲ 'ਚ ਵੀ ਇਹ ਚੀਜ਼ ਕਰ ਨਹੀਂ ਸਕੇ। ਦੋ ਭਗਵੰਤ ਮਾਨ ਜੀ ਨੇ ਦੋ ਸਾਲ ਵਿੱਚ ਕਰ ਦਿਖਾਇਆ। ਸਾਨੂੰ ਪੂਰੀ ਆਸ ਹੈ ਜਿਹੜੇ ਤਿੰਨ ਸਾਲ ਸਾਡੇ ਗਵਰਨਮੈਂਟ ਦੇ ਪਏ ਆ, ਸਾਡੇ ਐਮਐਲਏ ਸਾਹਿਬ ਸਾਰੇ ਹੀ ਉਹ ਬਹੁਤ ਜ਼ਿਆਦਾ ਗਰਾਸ ਰੂਟ ਤੇ ਕੰਮ ਕਰ ਰਹੇ ਆ ਤੇ ਸਾਨੂੰ ਪੂਰੀ ਆਸ ਹੈ ਇਹ ਜਿਹੜੀਆਂ ਸੀਟਾਂ ਨੇ, ਪੰਜਾਬ ਤੇਰਾਂ ਸੀਟਾਂ ਨੇ ਤੇ ਤੇਰਾਂ ਜ਼ੀਰੋ, ਅਸੀਂ ਤੇਰਾਂ ਸੀਟਾਂ ਜਿੱਤ ਕੇ ਭਗਵੰਤ ਮਾਨ ਜੀ ਦੀ ਤੇ ਕੇਜਰੀਵਾਲ ਦੀ ਝੋਲੀ 'ਚ ਪਾਵਾਂਗੇ।
ਇੱਕ ਪਹਿਲ ਦੇ ਆਧਾਰ ਤੇ ਹਲਕੇ ਦੇ ਕਿਹੜੇ ਕੰਮ ਹੈ ਜਿਹੜੇ ਲੋਕ ਸਭਾ ਹਲਕੇ 'ਚ ਕਰਨ ਵਾਲੇ ਨੇ?
ਐਕਚੁਅਲੀ ਕੀ ਹੈ, ਪਹਿਲ ਦੇ ਆਧਾਰ ਤੇ ਇੱਕ ਤਾਂ ਚੰਗਾ ਹਸਪੀਟਲ, ਇੱਕ ਜਿੱਥੇ ਆਪਾਂ ਫਤਿਹਗੜ੍ਹ ਸਾਹਿਬ ਇੱਥੇ ਟੂਰਿਸਟ ਆਪਾਂ ਸਪੌਟ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਬਹੁਤ ਵੱਡੀ ਕੁਰਬਾਨੀ ਹੈ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ। ਤੇ ਇਹ ਇੱਥੇ ਦੂਜੀਆਂ ਸਟੇਟਾਂ ਦੇ ਜਿਵੇਂ ਅੱਜ ਤਿੰਨ ਚਾਰ ਸਟੇਟਾਂ ਆਉਂਦੀਆਂ ਨੇ ਮੱਥਾ ਟੇਕਣ ਲਈ, ਪਰ ਮੈਨੂੰ ਪੂਰੀ ਆਸ ਹੈ ਜੇ ਆਪਾਂ ਇਹ ਟੂਰਿਜ਼ਮ ਬਣਾ ਦਾਂਗੇ ਤਾਂ ਜਿਹੜਾ ਪੂਰਾ ਭਾਰਤ ਹੈ, ਜਿੰਨੀਆਂ ਸਾਡੀਆਂ ਸਟੇਟਾਂ ਨੇ, ਸਾਰੇ ਲੋਕ ਇੱਥੇ ਆਉਣਗੇ, ਚਾਹੇ ਦੂਰ ਦਰਾਡੇ ਤੋਂ ਚਾਹੇ ਦੂਜੀਆਂ ਕੰਟਰੀਆਂ ਤੋਂ ਲੋਕ ਆ ਕੇ ਇੱਥੇ ਮ- ਇੱਥੇ ਮੱਥਾ ਟੇਕਣਗੇ। ਤੇ ਕਿਉਂਕਿ ਬਹੁਤ ਵੱਡੀ ਇਹ ਧਰਤੀ ਹੈ ਤੇ ਸਾਰਿਆਂ ਨੂੰ ਮੈਂ ਅਪੀਲ ਵੀ ਕਰਦਾ ਤੇ ਆਉਣ ਵਾਲੇ ਟਾਈਮ 'ਚ ਅਸੀਂ ਜਿਹੜੇ ਫਤਿਹਗੜ੍ਹ ਸਾਹਿਬ ਨੂੰ ਸਾਰੇ ਇਕੱਠੇ ਹੋ ਕੇ ਸਾਰੇ ਐਮਐਲਏ ਸਾਹਿਬ ਆ, ਅਸੀਂ ਇਹਨੂੰ ਵਧੀਆ ਸੁੰਦਰ ਸ਼ਹਿਰ ਬਣਾਵਾਂਗੇ।
ਇੱਕ ਜਾਖੜ ਸਾਹਿਬ ਨੇ ਕਿਹਾ ਕਿ ਆਪ ਔਰ ਕਾਂਗਰਸ ਦਾ ਦੁਬਾਰਾ ਗੱਠਜੋੜ ਹੋ ਸਕਦਾ।
ਹਲੇ ਇਹ ਤਾਂ ਜਦੋਂ ਹਾਈ ਕਮਾਂਡ ਦਾ ਸਾਡੇ ਉੱਪਰ ਬੈਠੇ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਉਹਨਾਂ ਨੇ ਡਿਸਾਈਡ ਕਰਨਾ ਹੁੰਦਾ ਤੇ ਜਿਹੜੀ ਇਹ ਪਾਰਟੀ ਦੇ ਪਾਲਿਸੀ ਉਹਨਾਂ ਨੇ ਦੇਖਣੀ ਹੁੰਦੀ ਆ, ਅਸੀਂ ਤਾਂ ਆਪਦਾ ਕੰਮ ਕਰਨਾ।
ਜੀਪੀ ਸਾਹਿਬ, ਕਾਂਗਰਸ ਇਹ ਵੀ ਕਹਿ ਰਹੀ ਹੈ ਕਿ ਇਹ ਆਮ ਆਦਮੀ ਪਾਰਟੀ ਨੂੰ ਪਿੰਡਾਂ ਦੇ ਵਿੱਚ ਦਾਖਲ ਨਹੀਂ ਦਿੱਤਾ ਜਾਊਗਾ ਜੀ। ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹਨਾਂ ਨੂੰ।
ਕਿਉਂਕਿ ਗੱਲ ਇਹ ਆ, ਮੈਂ ਕਹਿੰਦਾ ਦੂਜੀਆਂ ਪਾਰਟੀਆਂ ਨੂੰ ਦਖਲ, ਜਿਹਨਾਂ ਪੰਜਾਹ ਸੱਠ ਸਾਲ ਰਾਜ ਕੀਤਾ, ਉਹਨਾਂ ਨੂੰ ਨਹੀਂ ਕੋਈ ਦਖਲ ਦੇਣ ਦਿੰਦਾ। ਇਹ ਦੋ ਸਾਲ 'ਚ ਲੋਕਾਂ ਦੇ ਕੰਮ ਕੀਤੇ ਆ, ਇਹਨਾਂ ਨੂੰ ਤਾਂ ਲੋਕੀ ਚਾਅ ਕਰਨਗੇ। ਅੱਜ ਲੱਖਾਂ ਦੀ ਤਾਦਾਦ 'ਚ ਸਾਡੇ ਜਿਹੜੇ ਪ- ਲੋਕ ਹੈ ਉਹ ਪਿਆਰ ਕਰਦੇ ਆਮ ਆਦਮੀ ਪਾਰਟੀ ਨੂੰ। ਕੱਲ੍ਹ ਵੀ ਤੁਸੀਂ ਦੇਖਿਆ ਹੋਣਾ ਚਾਲੀ ਕਰੀਬ ਦੇ ਸਰਪੰਚ ਸਾਡੇ ਬ- ਖੇੜੇ ਬਲਾਕ ਦੇ ਜੁਆਇਨ ਕੀਤੇ ਆ। ਦੋ ਚਾਰ ਦਿਨ ਦੇ ਵਿੱਚ ਚਾਲੀ ਫ- ਫਤਿਹਗੜ੍ਹ ਬਲਾਕ ਦੇ ਜਲਦੀ ਜੁਆਇਨ ਕਰਨਗੇ, ਅਮਲੋਹ ਦੇ ਵੀ ਲੋਕ ਜੁਆਇਨ ਕਰਨਗੇ। ਸਾਨੂੰ ਪੂਰੀ ਆਸ ਹੈ ਅਸੀਂ ਲੱਖ ਤੇ ਡੇਢ ਲੱਖ ਵੋਟ ਤੋਂ ਜਿੱਤ ਕੇ ਜਾਵਾਂਗੇ।
ਸੰਗਤ ਦਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਹੁਤ ਵੱਡੀ ਤਾਦਾਦ ਵਿੱਚ ਸੰਗਤ ਆਈ ਹੈ, ਆਹ ਨਾਲ ਦੇ ਹਲਕੇ ਤੋਂ ਬਹੁਤ ਸਾਰੀ ਸੰਗਤ ਆਈ ਹੈ। ਸਾਰਿਆਂ ਦਾ ਧੰਨਵਾਦ ਹੈ ਕਿ ਇੰਨਾ ਪਿਆਰ ਦਿਖਾਇਆ ਔਰ ਇਸ ਗੱਲ ਦਾ ਸਬੂਤ ਹੈ ਅੱਜ ਦਾ ਇਕੱਠ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸੀਟ ਹੈ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਰਲੀਮੈਂਟ ਸੀਟ, ਉਹ ਬਹੁਤ ਬੜੇ ਮਾਰਜਨ ਨਾਲ ਜਿੱਤ ਕੇ ਅਸੀਂ ਅ, ਗੁਰਪ੍ਰੀਤ ਜੀਪੀ ਜੀ ਨੂੰ ਐਮਪੀ ਬਣਾਵਾਂਗੇ ਅਤੇ ਅ, ਅਰਵਿੰਦ ਕੇਜਰੀਵਾਲ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਝੋਲੀ ਪਾਵਾਂਗੇ।
ਰਾਏ ਸਾਹਿਬ, ਪਿੰਡਾਂ ਦੇ ਵਿੱਚ ਕਿਵੇਂ ਦਾ ਮਾਹੌਲ?
ਮੇਰਾ ਸੋਸ਼ਲ ਮੀਡੀਆ ਤੇ ਜਾਂਦੇ ਹਾਂ, ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਮੈਨੂੰ ਇਹ ਲੱਗਦਾ ਹੈ ਕਿ ਜਿੰਨੀਆਂ ਵੋਟਾਂ ਐਮਐਲਏ ਵੇਲੇ ਲੋਕਾਂ ਨੇ ਪਾਈਆਂ ਉਹ ਤੋਂ ਜ਼ਿਆਦਾ ਹੁਣ ਪਾਉਣਗੇ।
ਚਾਹੁੰਦੇ ਵਾਈਸ ਪ੍ਰੈਜ਼ੀਡੈਂਟ ਹੋ ਤੁਸੀਂ ਪਾਰਟੀ ਦੇ, ਲੋਕ ਸਭਾ ਹਲਕੇ ਦੀ ਜਿਹੜੀ ਚੋਣ ਕਿੱਦਾਂ ਦੀ ਰਹੂਗੀ?
ਬਹੁਤ ਵਧੀਆ ਕੈਂਡੀਡੇਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰਪ੍ਰੀਤ ਸਿੰਘ ਜੀਪੀ ਜੀ ਦੇ ਰੂਪ 'ਚ ਸਾਨੂੰ ਦਿੱਤੇ ਨੇ ਔਰ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕਾਂ ਲੋਕ ਪਿਆਰ ਕਰ ਰਹੇ ਨੇ ਅੱਜ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ। ਜਿੰਨੇ ਕੰਮ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੇ ਨੇ, ਮੈਨੂੰ ਨਹੀਂ ਲੱਗਦਾ ਇੰਨੇ ਕੰਮ ਕਿਸੇ ਹੋਰ ਸਰਕਾਰ ਨੇ ਪਚੱਤਰ ਸਾਲਾਂ 'ਚ ਕੀਤੇ ਹੋਣ। ਸੋ ਇਹਦਾ ਜਿਹੜਾ ਰਿਜ਼ਲਟ ਹੈ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਅਸੀਂ ਇਹ ਜਿਹੜੀ ਸੀਟ ਹੈ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ, ਇਹ ਜਿੱਤਾਂਗੇ ਔਰ ਜਿੱਤ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਵਾਂਗੇ।
ਲੋਕ
ਤੇ ਕਿੱਦਾਂ ਸ਼ੁਰੂਆਤ ਕਰਨ ਜਾ ਰਹੇ ਹੋ ਚੋਣ ਮੁਹਿੰਮ ਦੀ?
ਅੱਜ ਸਾਡੀ ਜਿਹੜੀ ਸਭ ਤੋਂ ਪਾਵਨ ਤੇ ਪਵਿੱਤਰ ਧਰਤੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ, ਉੱਥੋਂ ਅਸੀਂ ਨਤਮਸਤਕ ਹੋ ਕੇ ਆਸ਼ੀਰਵਾਦ ਲੈ ਕੇ ਮਹਾਂਪੁਰਖਾਂ ਦਾ ਤੇ ਫਿਰ ਉਦੋਂ ਬਾਅਦ ਚੋਂ ਅਸੀਂ ਇਹ ਸ਼ੁਰੂਆਤ ਕਰਨ ਜਾ ਰਹੇ ਹਾਂ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਕਾਫਲਾ ਤੁਹਾਨੂੰ ਇਹ ਜਿਹੜਾ ਇੱਕ ਆਮ ਆਦਮੀ ਪਾਰਟੀ ਦਾ ਇਹ ਹਰ ਹਲਕੇ 'ਚ ਦੇਖਣ ਨੂੰ ਮਿਲੂਗਾ।
ਲੋਕ ਤਾਂ ਕਹਿ ਰਹੇ ਨੇ ਚੋਣਾਂ ਦੌਰਾਨ ਦੋ ਹਜ਼ਾਰ ਬਾਈ ਚ ਵਾਅਦੇ ਕੀਤੇ ਸੀ, ਉਹ ਅਜੇ ਤੱਕ ਨਹੀਂ ਪੂਰੇ ਹੋਏ।
ਲੋਕ ਦੇਖੋ, ਗੱਲ ਇਹ ਹੈ, ਲੋਕ ਨਹੀਂ ਕਹਿੰਦੇ, ਲੋਕ ਖੁਸ਼ ਨੇ। ਇਹ ਗੱਲਾਂ ਕਰਦੇ ਨੇ ਜਿਹੜੇ ਜੁਮਲਾ ਪਾਰਟੀਆਂ ਸੀ ਨਾ, ਜਿਨ੍ਹਾਂ ਨੇ ਸਿਰਫ ਪਚੱਤਰ ਸਾਲ ਪੰਜਾਬ ਨੂੰ ਲੁੱਟਿਆ ਔਰ ਲੁੱਟਿਆ ਨਹੀਂ, ਪੰਜਾਬ ਦੇ ਵਿੱਚ ਚਿੱਟੇ ਦਾ ਨਸ਼ੇ ਦਾ ਹੜ੍ਹ ਵਗਾਇਆ, ਬੇਰੁਜ਼ਗਾਰੀ ਦਾ ਹੜ੍ਹ ਵਗਾਇਆ, ਗੈਂਗਸਟਰਿਜ਼ਮ ਦਾ ਹੜ੍ਹ ਵਗਾਇਆ, ਜਿਨ੍ਹਾਂ ਨੇ ਸਾਡੇ ਭੋਲੇ ਭਾਲੇ ਬੱਚਿਆਂ ਨੂੰ ਗੁੰਮਰਾਹ ਕੀਤਾ, ਜਿਹੜੇ ਪੜ੍ਹਨ ਵਾਲੇ ਬੱਚਿਆਂ ਨੂੰ ਉਹਨਾਂ ਨੂੰ ਬਜਾਏ ਪੜ੍ਹਾਈ ਦੇਣ ਦੇ ਉਹਨਾਂ ਨੂੰ ਪ੍ਰਮੋਟ ਕੀਤਾ ਕਿ ਹੱਥਾਂ 'ਚ ਹਥਿਆਰ ਚੁੱਕੋ। ਇਹ ਉਹ ਗੱਲਾਂ ਕਰਦੇ ਨੇ। ਲੋਕ ਪੰਜਾਬ ਦੇ ਬਹੁਤ ਖੁਸ਼ ਨੇ। ਜੋ ਗਰੰਟੀਆਂ ਮੂਲ ਰੂਪ ਦੇ ਵਿੱਚ ਆਪਾਂ ਦਿੱਤੀਆਂ ਸੀ, ਉਹਦੇ ਵਿੱਚੋਂ ਆਲਮੋਸਟ ਆਲਮੋਸਟ ਸੱਤਰ ਪਰਸੈਂਟ ਗਰੰਟੀਆਂ ਅਸੀਂ ਪੂਰੀਆਂ ਕਰ ਚੁੱਕੇ ਹਾਂ ਔਰ ਸਿਰਫ ਸਾਲ ਦੋ ਹੋਏ ਨੇ। ਆਉਣ ਵਾਲੇ ਪੰਜ ਸਾਲਾਂ ਬਾਅਦ ਜਦੋਂ ਅਸੀਂ ਦੁਬਾਰਤੀ ਇਹ ਸਰਕਾਰ ਬਣਾਉਣ ਲਈ ਲੋਕਾਂ ਦੀ ਕਚਹਿਰੀ 'ਚ ਜਾਵਾਂਗੇ ਤਾਂ ਅਸੀਂ ਆਪਣੇ ਸੌ ਦੇ ਸੌ ਪਰਸੈਂਟ ਵਾਅਦੇ ਪੂਰੇ ਕਰਕੇ ਜਾਵਾਂਗੇ, ਅਸੀਂ ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ।
ਠੀਕ ਹੈ ਜੀ।